ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jagraon ਦੇ ਵਿੱਚ ਭਿਆ- ਭਿਆਨਕ ਸੜਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ ਵਿੱਚ ਦੋ ਜਣਿਆਂ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਇੱਕ Thar ਗੱਡੀ ਅਤੇ ਡਿਜ਼ਾਇਰ ਕਾਰ ਦੇ ਵਿੱਚ ਹੋਇਆ। ਦੋਵਾਂ ਗੱਡੀਆਂ ਦੇ ਪਰਖੱਚੇ ਉੱਡ ਗਏ। Jagraon ਮੋਗਾ ਹਾਈਵੇ ਉੱਤੇ ਮੋਗਾ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ Thar ਗੱਡੀ ਨੇ ਡਿਵਾਈਡਰ ਪਾਰ ਕਰਕੇ ਇੱਕ ਕਾਰ ਨੂੰ ਜ਼- ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਦੌਰਾਨ ਕਾਰ 'ਚ ਸਵਾਰ ਭੈਣ ਭਰਾ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੇਹੱਦ ਭਿਆਨਕ ਸੀ ਅਤੇ ਮ੍ਰਿਤਕਾਂ ਨੇ ਹਸਪਤਾਲ ਜਾਂਦਿਆਂ ਹੀ ਦਮ ਤੋੜ ਦਿੱਤਾ। ਜਾਣਕਾਰੀ ਦੇ ਅਨੁਸਾਰ ਕਾਰ ਸਵਾਰ ਭੈਣ ਭਰਾ ਆਪਣੀ ਛੋਟੀ ਭੈਣ ਨੂੰ ਲੋਹੜੀ ਦੇ ਕੇ ਘਰ ਵਾਪਸ ਆ ਰਹੇ ਸਨ ਤਾਂ ਰਸਤੇ ਵਿੱਚ ਇੱਕ ਤੇਜ਼ ਰਫ਼ਤਾਰ Thar ਗੱਡੀ ਨੇ ਡਿਵਾਈਡਰ ਟੱਪ ਕੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਦੋਵੇਂ ਗੱਡੀਆਂ ਵੀ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। Thar ਸਵਾਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਸੂਚਨਾ ਮਿਲਦਿਆਂ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਗੱਡੀਆਂ ਵਿੱਚੋਂ ਬਾਹਰ ਕੱਢਿਆ ਅਤੇ ਹਸਪਤਾਲ ਦਾਖਲ ਕਰਵਾਇਆ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਨਾਮ ਹੈ ਤੇ ਜਿਹੜਾ ਇਹ ਹਾਦਸਾ ਹੋਇਆ Jagraon ਬੀਤੀ ਰਾਤ, ਉਹ ਕੌਣ ਸੀਗੇ, ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਮੇਰੀ ਵਾਈਫ ਸੀ ਤੇ ਮੇਰਾ ਸਾਲਾ ਸੀ। ਮੇਰੀ ਛੋਟੀ ਸਾਲੀ ਨੂੰ ਨਾ ਲੋਹੜੀ ਦੇ ਕੇ ਆ ਰਹੇ ਸੀ, ਵਾਪਸ ਬਾਘਾ ਪੁਰਾਣਾ ਜਾ ਰਹੇ ਸੀਗੇ ਤੇ ਉੱਧਰੋਂ ਮੋਗੇ ਵੱਲੋਂ ਕੋਈ Thar ਆ ਰਹੀ ਸੀਗੀ, ਉਹ ਡਿਵਾਈਡਰ ਕ੍ਰੋਸ ਕਰਕੇ ਤੇ ਇਹਨਾਂ ਦੇ ਵਿੱਚ ਵੱਜੀ, ਅੱਗੋਂ ਗੱਡੀ ਟਰੱਕ 'ਚ ਵੱਜੀ ਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ।
ਹੂੰ ਹੂੰ
ਬਹੁਤ
ਜੀ, ਤੇ ਪਤਾ ਲੱਗਿਆ ਵੀ ਇਹ Thar ਵਾਲਾ ਠੀਕ ਆ ਹੁਣ ਕਿ ਉਹ?
ਨਹੀਂ, ਕਹਿੰਦੇ ਇਹਦੀ ਡਰਿੰਕ ਬਹੁਤ ਕੀਤੀ ਹੋਈ ਸੀਗੀ Thar ਵਾਲੇ ਦੀ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਬਸ ਸਾਨੂੰ ਇਨਸਾਫ ਚਾਹੀਦਾ ਜੀ। ਮੈਂ ਆਪ ਹੈਂਡੀਕੈਪਟ ਹਾਂ ਵੀ ਸਾਰਾ ਘਰ ਹੀ ਰੁੜ ਕੇ, ਦੋ ਘਰ ਰੋਡ ਤੇ ਉਹਨੇ ਸਾਡੇ, ਸਾਨੂੰ ਇਨਸਾਫ ਚਾਹੀਦਾ।
ਜੀ, ਤੁਹਾਡਾ ਸਾਲਾ ਵੀ ਵਿਆਹਿਆ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ।
ਠੀਕ ਹੈ। ਤੁਹਾਨੂੰ ਕੁਛ ਪਤਾ ਲੱਗਿਆ
ਕੀ ਜੀ ਉਹਨਾਂ ਦੀ ਕੁਛ ਦੱਸਦੇ ਵੀ ਡਰਿੰਕ ਕੀਤੀ ਹੋਈ ਸੀਗੀ ਜਾਂ ਨੀਂਦ ਦੀ, ਉਹ Thar ਵਾਲਿਆਂ ਦੀ, ਤੇ ਉਹ ਇਹ ਆਪਣਾ
ਕਿਹਨਾਂ ਦੀ? ਹਾਂ,
ਬਾਘਾ ਪੁਰਾਣਾ ਜਾ
ਦੇ ਕੇ ਬਾਘਾ ਪੁਰਾਣਾ ਜਾ ਰਹੇ ਸੀਗੇ।
ਅੱਛਾ, ਲੋਹੜੀ ਦੇਣ ਗਏ ਸੀਗੇ ਮੈਂ ਤੁਹਾਡਾ।
ਹਾਂਜੀ ਹਾਂਜੀ। ਤੇ ਇੱਧਰ ਉਹ ਜਿਹੜੀ Thar ਵਾਲੇ ਸੀਗੇ, ਇਹਨੇ ਡਿਵਾਈਡਰ ਟਪਾ ਲਿਆ ਗੱਡੀ ਨੂੰ, ਉੱਪਰ ਦੀ ਪੈ ਗਿਆ ਫਿਰ।
ਹਾਂ, ਠੀਕ ਹੈ।
ਇਹ ਗੱਲਬਾਤ ਹੋਈ ਹੈ ਜੀ।
ਤੁਹਾਡੇ ਕੀ ਲੱਗਦੇ ਸੀਗੇ ਉਹ ਗੱਡੀ?
ਮੇਰਾ ਛੋਟਾ ਬ੍ਰਦਰ ਸੀਗਾ, ਮੇਰੀ ਸਿਸਟਰ ਸੀਗੀ।
ਅੱਛਾ ਜੀ,
ਮੇਰੀਆਂ ਤਾਂ ਜੀ ਬਾਹਾਂ ਹੀ ਕੱਟੀਆਂ ਗਈਆਂ, ਇਸ ਟਾਈਮ ਕੁਛ ਵੀ ਨਹੀਂ ਰਿਹਾ
ਤੇ ਤੁਹਾਡੀ ਛੋਟੀ ਸਿਸਟਰ ਨੂੰ ਦੇ ਕੇ ਆ ਰਹੇ ਸੀ ਲੋਹੜੀ?
ਮੇਰਾ। ਹਾਂਜੀ, ਉਹ ਆ ਰਹੇ ਸੀਗੇ।
ਉਹ ਉਹ ਕਿੱਥੇ ਰਹਿੰਦੇ ਸੀਗੇ?
ਉਹ ਲੁਧਿਆਣਾ।
ਅੱਛਾ, ਲੁਧਿਆਣੇ ਲੋਹੜੀ ਦੇ ਕੇ ਬਾਘੇ ਪੁਰਾਣੇ ਜਾ ਰਹੇ ਸੀ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਮੰਗ ਹੈ ਪੜ੍ਹਾ ਲਿਖਾ ਕੇ ਚਲੋ ਕਰਤੇ, ਹੁਣ ਪਿਓ ਦਾ ਫਰਜ਼ ਹੈ, ਉਹ ਤਾਂ ਨਿਭਾਉਣਾ ਪੈਣਾ ਹੀ ਸੀਗਾ ਜੀ।
ਹਾਂ,
ਤੇ ਸਾਨੂੰ ਇਨਸਾਫ ਚਾਹੀਦਾ ਇਹ।
ਇਨਸਾਫ ਚਾਹੀਦਾ।
ਠੀਕ ਹੈ ਜੀ। ਬੀਤੀ ਰਾਤ ਇੱਕ ਹਾਦਸਾ ਹੋਇਆ ਪਰਦੇਸੀ ਢਾਬੇ ਦੇ ਕੋਲ, ਕਿਵੇਂ ਹੋਇਆ ਉਹ ਹਾਦਸਾ? Thar ਵਾਲੇ ਦੀ ਕੋਈ ਡਰਿੰਕ ਕੀਤੀ ਹੋਈ ਸੀ ਜਾਂ ਕੀ ਹੋਇਆ?
ਤਰਵੰਜਾ ਤਿੰਨ ਸੌ।
ਨਹੀਂ, ਉਹ ਜਿਹੜੀ Thar ਗੱਡੀ ਸੀ ਉਹ ਮੋਗੇ ਸਾਈਡ ਤੋਂ ਆ ਰਹੀ ਸੀ, ਕਾਫੀ ਤੇਜ਼ ਸੀਗੀ।
ਹੂੰ
ਇਹ ਡਿਜ਼ਾਇਰ ਗੱਡੀ ਜਿਹੜੀ ਸੀਗੀ ਅ, ਜੱਬਰ ਸਿੰਘ ਦੀ, ਇਹ ਲੁਧਿਆਣੇ ਤੋਂ ਜਾ ਰਹੇ ਸੀ ਆਪਣੇ ਸਿਸਟਰ ਕੋਲੋਂ ਮਿਲ ਕੇ।
ਹੂੰ
ਉਹ ਗੱਡੀ ਕਿਵੇਂ ਹੁਣ ਹੋਇਆ, ਉਹ ਤਾਂ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜਦੋਂ ਉਹਨੂੰ ਫੜਾਂਗੇ ਆਪਾਂ। ਪਰ ਉਹ ਗੱਡੀ ਤੇਜ਼ ਬਹੁਤ ਸੀ, ਜਦੋਂ ਪਤਾ ਲੱਗਿਆ ਲੋਕਾਂ ਤੋਂ ਵੀ ਉਹ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਏ ਨੇ, ਉਹ ਡਿਵਾਈਡਰ ਪਾਰ ਕਰਕੇ ਦੂਸਰੀ ਰੋਂਗ ਸਾਈਡ ਆ ਕੇ ਵਿੱਚ ਇੱਕਦਮ ਵੱਜੀ, ਜਿਹਦੇ ਨਾਲ ਉਹ ਦੋਵਾਂ ਦੀ ਮੌਤ ਹੋ ਗਈ ਆ।
ਜੀ ਜੀ
ਜੱਬਰ ਸਿੰਘ ਭਰਾ ਸੀ, ਇੱਕ ਲੜਕੀ ਸੀ ਹਰਦੀਪ ਕੌਰ, ਉਹ ਦੋਨੇ ਸੀਗੇ, ਵਾਪਸ ਜਾ ਰਹੇ ਸੀ, ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਉਹ। ਤੇ Thar ਗੱਡੀ ਦਾ ਡਰਾਈਵਰ ਜਿਹੜਾ ਇੰਦਰਜੀਤ ਸਿੰਘ ਆ, ਉਹਦੇ ਵੀ ਸੱਟਾਂ ਵੱਜੀਆਂ ਸੀ, ਉਹ ਵੀ ਸਿਵਲ ਹਸਪਤਾਲ ਸੀ, ਉੱਥੋਂ ਫਿਰ ਉਹਨਾਂ ਨੇ ਰੈਫਰ ਹੋ ਗਿਆ।
ਜੀ।
ਤੇ ਉਹ ਹੁਣ ਪਤਾ ਲੱਗਿਆ, ਨਵੀਂ ਇਨਫੋਰਮੇਸ਼ਨ ਆਈ ਹੈ ਸਾਡੀ ਵੀ ਉਹ ਰਾਏਕੋਟ ਕਿਸੇ ਹਸਪੀਟਲ 'ਚ ਦਾਖਲ ਆ, ਤੇ ਜੋ ਵੀ ਹੈਗੀ ਬਣਦੀ ਕਾਰਵਾਈ ਅਸੀਂ ਪਰਚਾ ਦੇ ਰਹੇ ਹਾਂ ਉਹਨਾਂ ਦੇ ਖਿਲਾਫ।